फिसल गए फिसल गये, फिसल गए, गए। बुलेट कर दे थी। फिसल गए। बिना नंबर हाई पावर बुलेट सड़क से डिगया पाए मौके पुलिस मुलाजम मौजूद है चेक कर रहा है कि आखिरकार ਇਸ ਬਾਈਕ ਦੇ ذریعے ਅਜੀਹਾ ਕਿਹੜਾ ਕੰਮ ਹੁੰਦਾ ਸੀ ਕਿ ਭਾਰੀ ਪੋਲਸ ਬਲ ਮੋਕਤੇ ਪੋਚਾਈ ਇਸ ਡਿੱਗੇ ਹੋਏ ਬਾਈਕ ਦੇ ਆਲੇ ਦੁਆਲੇ ਪੁਲਸ ਦਾ ਕੇਰਾ ਪੈ ਚੁਕਿਆ ਏ ਪੈ ਚੁਕਿਆ ਏ ਪੈ ਚੁਕਿਆ ਏ ਪੰਜਾਬ ਪੁਲਸ ਦੇ ਵੱਡੇ ਵੱਡੇ ਅਫਸਰ ਇਸ ਬੁਲਟ ਬਾਈਕ ਦੇ ਆਲੇ ਦੁਆਲੇ ਖੜੇ ਨੇ ਤੁਹਾਡੇ ਜ਼ਿਹਨ ਚ ਵੀ ਆ ਰਿਹਾ ਹੋਵੇਗਾ ਕਿ ਆਖਰਕਾਰ ਇਸ ਬੁਲਟ ਨੂੰ ਇਨਾ ਕੇਰਾ ਕਿਉਂ ਪਿਆ ਹੈ ਤੁਹਾਨੂੰ ਤਸਤੇ ਨੇ ਆ ਇਹ ਤਸਵੀਰਾਂ ਨੇ ਪੰਜਾਬ ਦੀ ਰਾਜਧਾਨੀ ਦੇ ਨਾਲ ਲੱਗਦੇ ਸ਼ਹਿਰ ਮੋਹਾਲੀ ਦੇਆ ਮੋਹਾਲੀ 'ਚ ਇਸ ਬੁਲਟ ਬਾਈਕ ਨੇ ਪੂਰੀ ਤੱਕ ਪਾਈ ਹੋਈ ਸੀ ਯਾਨਕੀ ਬਿਨਾਂ ਨੰਬਰ ਤਾਂ ਬਾਈਕ ਸ਼ੈਤ ਡੁਗ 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 ਕਰਦਾ ਸੀ ਤੇ ਨਾਲ ਹੀ ਕਰਦਾ ਸੀ ਵਾਰਦਾਤਾ ਯਾਨਕੀ ਹਾਈ ਪਾਵਰ ਬਾਈਕ ਤੇ ਹੁੰਦੀਆਂ ਸੀ ਲੁੱਟਾ ਖੋਆ ਸੋ ਹਾਈ ਪਾਵਰ ਬਾਈਕ ਸੀ ਇਸ ਲਈ ਵਾਰਦਾਤ ਕਰਕੇ ਮਿੰਟਾਸ ਕਿਨ ਟੱਚ ਹੋ ਜਾਂਦੇ ਸੀ ਤਿੱਤਰ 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 ਪਰ ਆਖਰਕਾਰ ਅੱਜ ਪੁਲਿਸ ਮਗਰ ਲੱਗ ਗਈ ਉਹ ਗੱਲ ਵੱਖਰੀ ਹੈ ਪੁਲਸ ਦੇ ਬਾਈਕੇ ਨਹੀਂ ਹਾਈ ਪਾਵਰ ਨਹੀਂ ਸੀ ਪਰ ਇਹਨਾਂ ਦਾ ਹਾਈ ਪਾਵਰ ਬਾਈਕ ਫਿਸਲ ਗਿਆ ਬਸ ਫਿਰ ਕੀ ਸੀ ਫਿਸਲਣ ਤੋਂ ਬਾਅਦ ਲਾਤਵੀ ਤੜਾ ਲਈ ਤੇ ਪੁਲਸ ਦੇ ਸ਼ਕੰਜੇ ਚ ਵੀ ਆ ਗਏ ਕੀ ਆ ਪੂਰਾ ਮਾਮਲਾ ਤੁਸੀਂ ਆਪ ਵੀ ਸੁਣ ਲਿਓ ਐਸਐਸਪੀ ਮੋਹਾਲੀ ਦੀ ਜ਼ੁਬਾਨੀ ਦਰਿਕ ਪੈਲ ਪੰਜਾਬੀ ਟੀਵੀ ਦੇ ਲਈ ਰਮੇਸ਼ ਕੁਮਾਰ ਦੀ ਰਿਪੋਰਟ ਅੱਜ 101 ਸੈਕਟਰ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਦੋ ਸ਼ੱਕੀ ਵਿਅਕਤੀ ਜਿਹੜੇ ਘੁੰਮਦੇ ਘੁੰਮ ਰਹੇ ਨੇ ਸਾਡੀ ਆਈਟੀ ਸਿਟੀ ਪੁਲਿਸ ਸਟੇਸ਼ਨ ਦੀ ਟੀਮ ਇਮੀਡੀਏਟਲੀ ਐਕਟਿਵ ਹੋ ਕੇ ਉਹਨਾਂ ਨੇ ਨਾਲ ਦੇ ਨਾਲ ਗਸ਼ਤ ਸ਼ੁਰੂ ਕਰ ਦਿੱਤੀ ਅਤੇ ਲਾਕਾਬੰਦੀ ਕੀਤੀ ਦੌਰਾਨ ਇਹ ਗਸ਼ਤ ਸਾਨੂੰ ਇੱਕ ਸ਼ੱਕੀ ਮੋਟਰਸਾਈਕਲ ਜਿਸ ਤੇ ਦੋ ਵਿਅਕਤੀ ਸਵਾਰ ਸੀਗੇ ਉਹ ਮਿਲੇ ਜਦੋਂ ਉਹਨਾਂ ਨੂੰ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਮੋਟਰਸਾਈਕਲ ਭਜਾ ਲਿਆ ਪਿੱਛੇ ਪਿੱਛੇ ਸਾਡੀ ਪੁਲਿਸ ਪਾਰਟੀ ਵੀ ਉਹਨਾਂ ਦੇ ਨਾਲ ਉਹਨਾਂ ਦੇ ਪਿੱਛੇ ਪਿੱਛੇ ਗਈ ਅੱਗੇ ਜਾ ਕੇ ਮੋਟਰਸਾਈਕਲ ਜਿਹੜਾ ਉਹਨਾਂ ਦਾ ਸਲਿੱਪ ਹੋ ਜਾਂਦਾ ਤੇ ਉਹਨਾਂ ਨੇ ਕਾਫੀ ਸੱਟਾਂ ਵਾਜਦੀਆਂ ਨੇ ਤੇ ਉਹਨਾਂ ਦੇ ਜਿਹੜੇ ਲੱਥ ਹੈ ਉਹ ਵੀ ਜਿਹੜੀ ਫ੍ਰੈਕਚਰ ਹੋ ਜਾਂਦੀ ਹੈ ਤੇ ਇਹਨਾਂ ਇਮੀਡੀਏਟਲੀ ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ ਟ੍ਰੀਟਮੈਂਟ ਲਈ ਪ੍ਰੀਲੀਮਨਰੀ ਪੁੱਛਗਿੱਛ ਇਹ ਚੀਜ਼ ਸਾਹਮਣੇ ਆਈ ਹੈ ਕਿ 12 ਜੁਲਾਈ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕਾਰ ਸਨੇਚਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਕਾਰ ਸਨੇਚਿੰਗ ਤਾਂ ਨਹੀਂ ਹੋ ਪਾਈ ਪਰ ਉਹ ਵਿਕਟਿਮ ਦੇ ਉੱਤੇ ਚਾਕੂ ਦੇ वार ਕੀਤੇ ਉਹਨਾਂ ਨੇ ਅਤੇ ਉਹਦਾ ਮੋਬਾਈਲ ਤੇ ਜਿਹੜੇ ਪੈਸੇ ਸੀ ਉਹ ਖੋਲੇ ਸੀਗੇ ਇਸ ਤੋਂ ਇਲਾਵਾ ਇਹ ਵੀ সামনে ਆਇਆ ਕਿ ਇਹ ਹੀ ਕਾਫੀ ਸਮੇਂ ਤੋਂ ਕੁਝ ਸਮੇਂ ਤੋਂ ਇਹ ਜ਼ੀਰਕਪੁਰ ਰਹਿ ਰਹੇ ਸੰਤੇ ਇੱਕ ਕਾਫੀ ਵਾਰਦਾਤਾ ਜਿਹੜੀਆਂ ਸੀਗੀਆਂ ਇਹ ਉਹਨੂੰ ਸਮਾਲ ਸਮਾਲ ਸਮੈਚਿੰਗਸ ਜਿਹੜੀਆਂ ਸੀਗੀਆਂ ਉਹ ਕਰ ਰਹੇ ਸਨ ਤੇ ਇਹਨਾਂ ਦੀ ਗ੍ਰਿਫਤਾਰੀ ਨਾਲ ਜਿਹੜਾ ਆਈਟੀ ਸਿਟੀ ਆ ਦਾ 101 ਸੈਕਟਰ ਵਾਲਾ ਜਿਹੜਾ ਏਰੀਆ ਹੈਗਾ ਉੱਥੇ ਜਿਹੜੀ ਸਟੈਚਿੰਗਸ ਆ ਉਹਨਾਂ ਨੂੰ ਠੱਲ ਪਈਗੀ ਇਹਨਾਂ ਦੀ ਆਇਡੈਂਟੀਫਿਕੇਸ਼ਨ ਜਿਹੜੀ ਹੈ ਤਰਮਿੰਦਰ ਸਿੰਘ ਦੇ ਲਿਏ ਸਨੀ ਜਿਹੜਾ ਕਿ ਕਪੂਟਲੇ ਦਾ ਰਹਿਣ ਵਾਲਾ ਹੈ ਅਤੇ ਜਿਹੜਾ ਵਿੱਕੀ ਏਲੀਅਸ ਕਾਲਾ ਜਿਹੜਾ ਕਿ ਫਰੋਜ਼ਪੁਰ ਜਾਣ ਵਾਲਾ ਹੈ ਇਹਨਾਂ ਦੇ ਤੌਰ ਤੇ ਹੋਈ ਹੈ ਇਹਨਾਂ ਦੋਨਾਂ ਚੋਂ ਇੱਕ ਬੰਦਾ ਜਿਹੜਾ ਹੈਗਾ 300 302 ਦੇ ਕੇਸ ਦੇ ਵਿੱਚ ਵਾਟਰ ਦੇ ਕੇਸ ਦੇ ਵਿੱਚ 2017 ਤੋਂ ਪੀਓ ਚੱਲਦਾ ਆ ਰਿਹਾ ਹੈ ਇਹਨਾਂ ਦੀ ਤਲਾਸ਼ੀ ਦੌਰਾਨ ਦੋ ਵੈਪਨ ਵੀ ਇਹਨਾਂ ਤੋਂ ਰਿਕਵਰ ਹੋਏ ਇਵਨ ਜਿਹੜਾ ਮੋਟਰਸਾਈਕਲ ਜਿਹੜੇ ਤੇ ਇਹ ਜਾ ਰਹੇ ਸਨ ਉਹ ਵੀ ਜਿਹੜੀ ਪ੍ਰੀਲੀਮਨਰੀ ਪੁੱਛਗਿੱਛ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਉਹ ਵੀ ਚੋਰੀ ਦਾ ਮੋਟਰਸਾਈਕਲ ਹੈ